ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤਰਨਤਾਰਨ ਪੇਪਰ ਫਾਈਲ ਨੋਮੀਨੇਸ਼ਨ ਕਰਨ ਵਾਸਤੇ ਜਾ ਰਹੇ ਹਾਂ। ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਦਸ ਤੋਂ ਬਾਰਾਂ ਬੱਸਾਂ ਤੇ ਪੰਦਰਾਂ ਸੋਲਾਂ ਗੱਡੀਆਂ ਆਪਾਂ ਲੈ ਕੇ, ਕਾਫਲਾ ਲੈ ਕੇ ਰਵਾਨਾ ਹੋ ਰਹੇ ਹਾਂ ਸਰਦਾਰ ਕਰਨ ਕਰਨਵੀਰ ਸਿੰਘ ਬੁਰਜ ਦੀ ਫਾਈਲ ਨੋਮੀਨੇਸ਼ਨ ਕਰਨ ਵਾਸਤੇ। ਤੇ ਮੈਂ ਸਾਰੇ ਵੀਰਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਵਿਰੋਧੀ ਧਿਰ ਦੇ ਨੇਤਾ, ਤੇ ਸਰਦਾਰ ਗੁਰਵਿੰਦਰ ਸਿੰਘ ਜੀ ਸੰਘਰ, ਉਹਨਾਂ ਦੀ ਰਹਿਨਮਾਈ ਹੋ ਹੇਠ ਅੱਜ ਵੱਡਾ ਕਾਫਲੇ ਦੇ ਨਾਲ ਤਰਨਤਾਰਨ ਸਾਹਿਬ ਕਰਨਵੀਰ ਸਿੰਘ ਜੀ ਬੁਰਜ ਸਾਹਿਬ, ਉਹਨਾਂ ਦੇ ਅੱਜ ਜੋ ਕਾਗਜ਼ ਦਾਖਲ ਹੋਣੇ ਆ, ਉਹਨਾਂ ਦੇ ਨਾਲ ਭਰਵਾਂ ਹੁੰਗਾਰਾ ਦੇਣ ਜਾ ਰਹੇ ਆ। ਟੋਟਲ ਕਿੰਨੀਆਂ? ਅੱਠ ਤੇ ਚਾਰ ਪਲੱਸ ਚਾਰ, ਬਾਰਾਂ ਬੱਸਾਂ ਅਸੀਂ ਭਰ ਕੇ ਪਿੰਡਾਂ ਦੇ ਵਿੱਚੋਂ ਰਵਾਨਾ ਹੋ ਰਹੇ ਆ।
ਅੱਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਵਿ- ਵਿਰੋਧੀ ਧਿਰ ਦੇ ਨੇਤਾ ਜੀ, ਉਹਨਾਂ ਦੀ ਰਹਿਨਮਾਈ ਹੇਠ ਵੀਰ ਗੁਰਵਿੰਦਰ ਸਿੰਘ ਸੰਘਰ ਜੀ ਆਪਣਾ ਦਸ ਤੋਂ ਬਾਰਾਂ ਗੱਡੀਆਂ ਦਾ ਕਾਫਲਾ ਜਿਹੜਾ ਵਾ, ਚੌਦਾਂ ਪੰਦਰਾਂ ਕਾਰਾਂ ਵਾ ਸਾਡੇ ਨਾਲ, ਉਹ ਕਾਫਲਾ ਲੈ ਕੇ ਸਰਦਾਰ ਬੁਰਜ ਸਾਹਿਬ ਦੀ ਜੋ ਅੱਜ ਪੇਪਰ ਨੋਮੀਨੇਸ਼ਨ ਕਰਨੇ ਆ, ਉਹਦੇ ਵਾਸਤੇ ਅਸੀਂ ਜਾ ਰਹੇ ਆ ਜੀ।
ਸੋਨੂ ਬਾਜਵਾ, ਸੋਨੂ, ਤੇ ਤਰਨਤਾਰਨ ਜਾ ਰਹੇ ਹਾਂ। ਤਰਨਤਾਰਨ ਸਾਡੀ ਇਲੈਕਸ਼ਨ, ਬਾਈ ਇਲੈਕਸ਼ਨ ਚੱਲ ਰਹੀ ਆ, ਠੀਕ ਹੈ ਜੀ। ਉੱਥੇ ਸਾਡੇ ਕੈਂਡੀਡੇਟ ਬੜੇ ਕਰਨਵੀਰ ਸਿੰਘ ਬੁਰਜ ਜੀ, ਸਰਦਾਰ ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ ਹੇਠ ਤਕਰੀਬਨ ਇੱਥੋਂ ਪੰਦਰਾਂ ਵੀਹ ਬੱਸਾਂ ਦਾ ਕਾਫਲਾ ਜਾ ਰਿਹਾ ਜੀ ਉੱਥੇ। ਤੇ ਅਸੀਂ ਸਾਰੇ ਬੰਦੇ ਇਹੀ ਕਾਮਨਾ ਕਰਦੇ ਵੀ ਵੱਡੀ ਜੀ ਲੀਡ ਤੇ ਸਾਡਾ ਕੈਂਡੀਡੇਟ ਜਿੱਤਣਗੇ ਜੀ।